ਬਹੁਤ ਔਖਾ ਇਕੱਠਾ ਕਰਿਆ ਪਰਿਵਾਰ, ਸਾਰੇ ਕੰਮ ਘਰ ਦੇ ਵਿੱਚ ਮਿਸਤਰੀ ਬੜੇ ਔਖੇ। ਅੱਜ ਆ ਗਏ ਤਿੰਨ ਮੋਟਰਸਾਈਕਲ ਤੇ ਆਹ ਕਮਰਾ ਵੀ ਤਿਆਰ ਹੋ ਚੱਲਿਆ ਹੁਣ। ਇਹਦਾ ਡਿਜ਼ਾਈਨ ਜਿਹਾ ਮੈਨੂੰ ਬੜਾ ਸੋਹਣਾ ਲੱਗਿਆ ਸਾਈਡਾਂ 'ਜੇ ਪਰ ਤੇ ਕੋਈ ਬਣਾਉਂਗੇ ਹੁਣ ਪਿੱਛੇ ਵੀ। ਇਹ ਤੁਹਾਨੂੰ ਬਾਅਦ ਚ ਦਿਖਾਉਂਦਾ ਚੀਜ਼ ਇਹ। ਪਹਿਲਾਂ ਅੱਜ ਮੈਂ ਧੰਮੇ ਨੂੰ ਮਿਲ ਲਵਾਂ, ਧੰਮੇ ਦਾ ਕੀ ਹਿਸਾਬ ਕਿਤਾਬ ਹੈ। ਉਹ ਧੰਮੇ,
ਪੰਜ ਹਜ਼ਾਰ ਰੁਪਏ ਦੇ ਦਿਓ, ਕਰ ਕਰੀ ਜਾਓ ਆਪਣਾ।
ਉਹ ਪੈਸੇ ਦੀ ਗੱਲਾਂ ਕਰਦੇ ਆ। ਜੀਤਾ ਆਇਆ ਅੱਜ ਹੈਂ?
ਪੰਜੇ ਦੇ ਅਸੀਂ ਘਰ ਨੂੰ ਚਲੇ ਜਾਂਦੇ ਆ।
ਅੱਛਾ ਕਾਕਾ ਆਇਆ, ਡੌਨ ਆਇਆ ਤਾਂ ਡੌਨ ਇੱਥੇ ਕਿੱਥੇ?
ਉਹ ਬੈਠਾ।
ਉਹ ਬੱਲੇ ਡੌਨ ਹੈ, ਆਈਫੋਨ ਲੈ ਕੇ ਦਿਹਾੜੀਆਂ ਲਾਉਂਦੇ ਮੁੰਡੇ। ਸਤਿ ਸ੍ਰੀ ਅਕਾਲ।
ਹੁਣ ਇਹ ਨਹੀਂ ਵੜਨ ਦਿੰਦਾ ਹੈਗਾ ਸਾਨੂੰ।
ਕੌਣ?
ਨਹੀਂ ਵੜਨ ਦੇਣਾ ਹੈਗਾ।
ਉਹ ਰਾਜੂ ਆਇਆ ਨੀ ਮੋਟੂ?
ਉਹ ਤੂੰ ਕਿੱਥੇ ਆ?
ਮੈਂ ਜਾ ਕੇ ਆਇਆ ਉਹਦੇ ਕੋਲ ਘਰਾਂ ਹੁਣ।
ਉਹ ਭੈਣ ਤੋਂ ਕੱਲ ਵੀ ਆਈ ਕਰਿਆ ਕਿਸੇ ਨੇ।
ਕੋਈ ਨਹੀਂ, ਉਹਦੇ ਹੁਣ ਹੋਊਗੀ ਕਟਾਈ।
ਚੱਲ ਕਾਕੇ ਫਿਰ ਕਰੀਏ ਆਪਾਂ ਹੀ ਨਾ।
ਤੁਸੀਂ ਤਾਂ ਲੱਗੋ ਡਾਊਨ ਆ। ਆਪਾਂ ਨੇ ਜਿਹੜਾ ਕੰਮ ਕਰਨਾ, ਇੱਕ ਤਾਂ ਚੱਲ ਲੱਕੜੀ ਵਾਲੇ ਨੂੰ ਆਉਣ ਦੇ ਪਹਿਲਾਂ ਤਾਂ ਅੱਜ।
ਆਇਆ ਨਹੀਂ ਉਹ ਟੈਲਾਂ ਵਾਲੇ।
ਟਾਈਲਾਂ ਵਾਲੇ ਆਹ ਚਕਾਉਣੀਆਂ ਟਾਈਲਾਂ। ਹਾਂ
ਉਹ ਬੁਲਾ ਲਾ ਟਿਕਾ ਕੇ ਬੜਾ ਯਾਰ ਖਾਲੀ ਹੋ ਗਈ।
ਹੂੰ ਕਰਦੇ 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 ਆ। ਡਾਊਨ ਤੇਰੀ ਚੌਵੀ ਘੰਟੇ ਡਿਊਟੀ ਹੈ, ਚੌਵੀ ਘੰਟੇ।
ਹੈ? ਚੌਵੀ ਘੰਟੇ ਮਰਨਾ, ਚੌਵੀ ਘੰਟੇ ਸੌਣਾ ਕਾਹਦਾ?
ਚੌਵੀ ਘੰਟੇ ਆਨਲਾਈਨ ਆਨਲਾਈਨ।
ਹਾਂ ਚੌਵੀ ਘੰਟੇ, ਕਦੇ ਵੀ ਤੈਨੂੰ ਕੰਮ ਫੋਨ ਆ ਸਕਦਾ ਕੰਮ ਵਾਸਤੇ।
ਆਲਰਾਊਂਡਰ ਕੰਮ ਹੋ ਗਿਆ।
ਹਾਂ
ਉਹ ਪਹਿਲਾਂ ਉਹਨਾਂ ਦਾ ਕੰਮ ਨਿਬੇੜਨਾ।
ਉਹ ਇੱਧਰ ਨਾ ਜਾਇਓ, ਪਹਿਲਾਂ ਮੈਂ ਹੁਣ ਸਫਾਈ ਸਫੂਈ ਕਰੀ ਸੀ ਉਹਨਾਂ ਨੇ ਦੋ ਕੁ ਦਿਨ ਬਾਅਦ, ਉਹਦੇ ਬਾਅਦ ਫਿਰ ਯਾਰ ਕਹਾਣੀ ਆਉਂਦੇ ਖੁੱਲ੍ਹ ਜਾਂਦਾ ਨਾ।
ਆਹ
ਇਹਨੂੰ ਖੋਲ ਕੇ ਰੱਖ ਦੇ ਪਰਾਂ ਨਹੀਂ।
ਡਾਊਨ ਥੱਲੇ ਆ ਪਹਿਲਾਂ, ਆ ਜਾ ਥੱਲੇ ਆ ਜਾ। ਇੱਕ ਨਾ ਕੰਮ ਇੱਕ ਹੋਰ ਕਰ। ਉਹ ਯਾਰ ਇਹ ਤੇ ਘੋੜੀਆਂ ਕੱਢਣੀਆਂ ਹੈ ਕਮਰੇ 'ਚ ਤੇ ਵੀ ਚਲ ਅੱਜ ਦਾ ਦਿਨ ਰਹਿਣ ਦਿੰਦੇ ਯਾਰ।
ਸਮਾਨ ਕੱਢ ਦੀ ਮੇਰਾ ਉੱਧਰ।
ਉਹਨਾਂ ਬਿਜਲੀ ਵਾਲੇ ਨੇ, ਉਹ ਤੰਮੇ ਬਿਜਲੀ ਵਾਲੇ ਨੂੰ ਕਰ ਫੋਨ ਮਾੜਾ ਜਿਹਾ ਫਿਰ। ਆ ਡੌਨ ਬਾਬਾ ਦੇਖੀ, ਇੱਕ ਤਾਂ ਆਹ ਕੱਢਣਾ ਸਾਰਾ ਮਾਲ ਇੱਥੇ ਤੇ ਯਾਰ, ਇਹ
ਆ ਚੱਕ ਲਿਆ ਪਹਿਲਾਂ ਆਹ ਦੋਨੇ।
ਸਫਾਈ ਕਰਨੀ ਹੈ।
ਇਹਦੀ ਸਫਾਈ ਕਰਨੀ ਇੱਥੇ, ਤਾਰਾਂ ਤੂਰਾਂ ਦੀ ਦੱਬਣੀ ਉਹਨੇ ਯਾਰ। ਇਹਨੂੰ ਕਿਤੇ ਕੱਢ ਕੇ ਨਾ ਕਿੱਥੇ ਲਾਈਏ ਯਾਰ ਇਹਨੂੰ।
ਲੈ ਮਨਾਈ ਜਾਂਦੀ ਤਾਂ ਸਾਰੀ ਦਿਹਾੜੀ ਠੇਕੇ ਬੈਠੇ ਰਹੇ।
ਹੂੰ ਜੋ ਆ ਜਾਂਦਾ ਨਾ ਯਾਰ ਦੂਜਾ ਬੰਦਾ ਯਾਰ, ਫਿਰ ਗੱਲ ਬਣ ਜਾਣੀ ਤੀ ਯਾਰ। ਉਹ ਤਾਂ ਮੈਂ ਤੂੰ ਤਾਂ ਲੱਗ ਯਾਰ, ਉਹਦੀ ਦੇਹ ਨੂੰ ਥੱਲੇ ਆ ਜਾਣਾ ਨੇ ਫਿਰ।
ਆਟਾ ਨਹੀਂ ਹੈਗਾ ਚਾਰ ਬੋਰੀਆਂ ਦਾ ਅੱਜ।
ਕਾਕੇ ਬਣਾ ਮਾਲ ਫਿਰ। ਹਾਂ ਆ ਥੱਲੇ ਵਾਲਾ ਨਵੇੜ ਆਹ ਤੇ ਆਹ ਨਵੇੜ ਇੱਧਰ, ਉਸ ਤੋਂ ਬਾਅਦ ਦੇਖਦੇ ਫਿਰ।
ਮੰਨ ਗਿਆ ਘਰ। ਨਹੀਂ।
ਹੋ ਗਿਆ ਆਇਆ, ਚਾਰ ਬੰਦੇ ਲਾਏ ਹੋਏ ਆ ਸਵੇਰ ਦੇ ਬਾਈ ਨੇ।
ਓਏ ਲਾਹੌਰ ਬੰਦਾ ਲੰਘ ਗਿਆ ਯਾਰ। ਉਹ ਤੋਂ ਇਹਦਾ ਬਿ- ਬਿੱਟੂ ਦਾ ਨੰਬਰ ਹੈਗਾ ਰੇਹੜੀ ਵਾਲੇ ਦਾ? ਆਹ ਚੁਕਵਾ ਦੇਣੇ ਤੇ ਯਾਰ ਟੋਟੇ ਉਹ ਤੇ ਯਾਰ, ਆਹ ਲੈ ਜਾਣੇ ਤੇ ਉਹਨੇ।
ਲੈ, ਕਿੱਥੇ ਜਾਣਾ?
ਆਊਗਾ ਕਿ ਨਹੀਂ ਅੱਜ?
ਹੈਂ? ਚਾਹ ਜੀ ਫਿਰ।
ਯਾਰ ਉਹਨਾਂ ਨੂੰ ਫੋਨ ਕਰਾਂ ਯਾਰ ਇੱਕ ਵੀ ਮੇਰਾ ਭੁੱਲੇ ਜਾਂਦਾ ਯਾਰ ਮੈਂ।
ਮੈਂ ਨੀ ਛੁੱਟੀ ਕਰਨੀ ਹੈਗੀ ਅੱਜ। ਠੀਕ ਆ।
ਛੁੱਟੀ ਨੂੰ ਕਹਿੰਦਾ ਤੈਨੂੰ ਕਿਆ ਕਹਿੰਦਾ?
ਹੈਂ? ਯਾਰ ਛੁੱਟੀ ਕਰ ਲਾ ਤੂੰ।
ਹਾਂ,
ਹੈਗੀ ਆ ਮੇਰੇ ਕੋਲ ਤਾਂ ਚਾਲ, ਛੁੱਟੀ ਕਿੱਥੇ ਕਰਨੀ ਆ।
ਹਾਂ, ਸੱਚੀ ਗੱਲ ਆ ਯਾਰ।
ਇੱਧਰ ਆ ਲਪਾ ਇਹਨੂੰ ਕਰ- ਕਰਕੇ ਆਹ ਇਹਦੇ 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 ਲਪਾਈ ਕਰਦੇ।
ਹਾਂ, ਚੱਕ ਕੇ ਇਹਨੂੰ ਵੀ ਉੱਪਰ ਜਾਣਾ ਮੈਂ। ਚੱਕ ਕੇ ਗੇਰ ਬੋਲੀ ਦਾ ਮਲ ਮਲ।
ਉਹ ਕਿੱਥੇ ਆ?
ਮੋਟੂ ਮੋਟੂ ਨੂੰ ਬੁਲਾਉਂਦਾ ਉੱਪਰ ਹੀ ਆ ਸਾਰੇ। ਮੋਟੂ ਦਾ ਕਹਿੰਦਾ
ਮੋਟੂ ਕੋਲ ਜਾ ਕੇ ਆਇਆ ਦਾ ਮੈਂ, ਆਉਂਦਾ ਕਹਿੰਦਾ ਮੈਂ।
ਆਹੀ ਕੰਮ ਆ ਇਹਦਾ ਵੀ। ਮੋਟੂ ਕੌਣ?
ਉਹ ਭਈਆ
ਉਹ ਆਂਟੀ ਨੇ ਵੀ ਕਿਹਾ, ਮੈਂ ਵੀ ਕਿਹਾ, ਕੱਲ ਮੁੱਕਰ ਗਿਆ, ਕਹਿੰਦਾ ਤਾਰਾ ਕਿਹਾ ਨਹੀਂ।
ਡਾਊਨ ਇਹਨੂੰ ਮੈਂ ਮੰਜਾ ਚੱਕ ਕੇ ਨਾ ਤੇ ਚੱਕ ਦੇ ਇੱਥੇ ਮੰਜਾ ਯਾਰ। ਥੋੜਾ ਜਿਹਾ ਕੰਮ ਕਰੀਏ ਆਪਾਂ ਪਹਿਲਾਂ। ਮੰਜਾ ਚੱਕ ਕੇ ਨਾ ਉਹ ਉੱਥੇ ਪਿੱਛੇ ਖੜਾ ਕਰਦੇ ਉੱਧਰ। ਦੇਖੀ,
ਇਹ ਭੈਣ ਤੋਂ ਬਹੁਤ ਭਾਰੀ।
ਇਹ ਜਾਂ ਰੋਟੀ ਖਾ ਕੇ ਚੱਕਣਾ ਪੈਂਦਾ ਇਹ। ਓ ਮੱਟੂ, ਉਹ ਇੱਧਰ ਆ, ਆ ਗਿਆ ਆਹ।
ਉਰੇ ਆ।
ਇਹ ਮਿਸਤਰੀ ਬਣ ਗਿਆ ਇਹ।
ਮੈਂ ਲੇਬਰ ਵਾਲਾ ਬਣ ਜਾਊਂਗਾ ਹੁਣ। ਮੈਂ ਲੇਬਰ ਵਾਲਾ ਬਣ ਜਾਊਂਗਾ।
ਡਾਊਨ ਜਿਹੜੇ ਆਹ ਨਾ ਅਹ, ਇੱਥੇ ਤੇ ਨਾ ਮੈਂ ਤੁਹਾਨੂੰ ਦੱਸਦਾ, ਆ ਸਾਰਾ ਚੱਕ ਕੇ ਨਾ ਇੱਥੇ ਤੇ ਆ ਜਿੰਨੇ ਵੀ ਟੋਟੇ ਆਹ ਅਹ, ਇੱਥੇ ਲਾ ਦੇ ਢੇਰੀ ਯਾਰ ਆਹ।
ਚੱਲ।
ਇੱਧਰ ਇੱਥੇ ਇੱਥੇ ਚੱਕ ਰੱਖ ਦੇ ਯਾਰ ਆਹ ਇੱਥੇ ਲਾ ਦੇ ਢੇਰੀ। ਹੁਣ ਮੈਂ ਕਰਦਾ ਕੌੜੇ ਕੌੜੇ ਨੂੰ ਪ- ਪਹਿਲਾਂ ਇੱਕ ਮਿੰਟ ਇਹ ਚੱਕਣੇ ਆਪਣੇ ਟੋਟੇ। ਮੈਂ ਦੇਖਦਾ ਜੇ ਕੌੜੀ ਆਏ ਜਾਂ ਕਹਿੰਦਾ ਕਹਿੰਦਾ ਤਾਂ ਯਾਰ ਆਇਆ ਜਾਂ ਫਿਰ ਸਿੱਧਾ ਤੋਂ ਗੱਡੀ 'ਚ ਸਿੱਟ ਦੂੰਗਾ ਸਾਲਾ, ਨਹੀਂ ਫਿਰ ਇਹ।
ਗੱਡੀ ਹੋਰ ਕਦੋਂ ਬੁਲਾ ਲਾ, ਸਿੱਧਾ ਗੱਡੀ 'ਚ ਜਾਣ ਦੇ। ਨਹੀਂ ਆ ਬਾਹਰ ਰਖਾ ਲਾ।
ਗੱਡੀ ਤੇ ਗੱਡੀ ਬਾਹਰ ਨਾਲ ਤਾਂ ਫੇਰ ਚੱਕੀ ਜਾਣਾ ਯਾਰ, ਰੱਖੀ ਜਾਣਾ ਯਾਰ।
ਉਹੀ ਮੈਂ ਕਹਿੰਦਾ ਯਾਰ,
ਸਿੱਧਾ ਗੱਡੀ 'ਚ ਮਾਰ।
ਸਿੱਧਾ ਗੱਡੀ 'ਚ ਮਾਰਨਾ ਤਾਂ ਮਾਲ ਇਹ। ਤੇ ਦੂਜਾ ਲੱਕੜੀ ਵਾਲੇ ਨੂੰ ਆਉਣ ਦੇ ਅੱਜ। ਆ ਪੈਪ ਦਾ ਜੇ ਕੰਮ ਨਹੀਂ, ਸਾਈਡ ਕਰ ਦਿਓ ਯਾਰ ਫਿਰ। ਇਹਨੂੰ ਸਾਈਡ ਕਰ ਦੇ, ਇਹ ਪੈਰਾਂ 'ਚ ਆਈ ਜਾਣ। ਤ- ਤ- ਇਹਨੂੰ ਚੱਕ ਕੇ ਕਰ ਸਾਈਡ ਇੱਧਰ ਕਰਦੇ ਆ। ਕਿਆ ਕਹਿੰਦਾ ਰਿੰਕਾ, ਆਊਗਾ ਨਹੀਂ ਅੱਜ?
ਠੀਕ ਆਉਂਗਾ।
ਅੱਛਾ,
ਮੈਂ ਕਹਿੰਦਾ ਬੇੜਾ ਜਿਹਾ ਸਾਫ ਕਰਾ ਦੇ ਮੇਰਾ ਇੱਕ ਵਾਰ।
ਅੱਛਾ।
ਮੈਂ ਬਾਈ ਨੇ ਚਾਰ ਬੰਦੇ ਲਿਆ ਕੇ ਲਾਏ ਹੋਏ।
ਹੈਂ,
ਮੈਂ ਬਾਈ ਨੇ ਚਾਰ ਬੰਦੇ ਠੋਕੇ ਹੋਏ ਆ।
ਨਾ ਵਿਹੜਾ ਜਿਹਾ ਯਾਰ ਉਹਦੀ ਯਾਰ, ਹੁਣ ਟਾਇਰ ਕਿੱਥੇ ਰੱਖਾਂਗੇ ਚੱਕ ਕੇ ਯਾਰ ਇਹ?
ਟਾਇਰ ਆਏ ਕਰ
ਹਾਂ
ਉਦਣ ਬਾਅਦ ਔਖੀ ਚੱਕ ਲਈ ਥੋੜੀ ਉਰੇ ਉਹਨਾਂ ਤੋਂ
ਉੱਪਰ ਮਾਰ ਇਹਨੂੰ ਜਾ ਕੇ,
ਹਾਂ,
ਉਧਰ ਪੈਰ ਬਣਾਈ
ਬੜੀਆਂ ਵਾਲੀਆਂ ਉੱਪਰ ਮਾਰ,
ਬੜੀਆਂ ਕਿੱਥੇ ਉੱਪਰ ਮਾਰਨੀਆਂ
ਉੱਪਰ ਲੱਗਣੀਆਂ ਵਾ ਬੜੀਆਂ ਤੇਰੀਆਂ ਆ ਬੜੀਆਂ ਟੈਲਾਂ
ਕਿਹੜੀਆਂ? ਇਹ ਚਲ ਆਪੇ ਚੱਕ ਲੈ ਜਣੀ ਇਹਨੇ।
ਵਾ ਜਾਣ ਦੇ।
ਅੱਜ ਨੂੰ ਕਰ ਦੇਣਾ। ਹਾਂ, ਉਹ ਪਈ ਆ ਪਿੱਛੇ ਹੈ।
ਪਾਉਣੇ ਨੇ ਉਹਨੇ ਪੈਰ ਪਾਉਣੇ ਉਰੇ ਨੂੰ।
ਆ ਪੈ ਪੈਣੇ ਆ ਸਾਰੇ ਪਾਸੇ ਨੂੰ। ਆਸ ਵਾਲੇ ਆ ਨਾ, ਆਸ ਵਾਲੇ ਜਾਣੇ ਸਾਰੇ।
ਇੱਕ ਪਾਸੇ ਤੇ ਜਾਊਗੇ, ਸਾਰੇ ਵਿਹੜੇ 'ਚ ਪੈਣੇ।
ਆਹ ਨੇ ਕਿਵੇਂ ਇੱਕ ਆ ਉਰੇ ਐ ਵੱਜਣੀ ਆ, ਇੱਕ ਉਹ ਉੱਥੇ ਐ ਵੱਜਣੀ ਆ, ਇੱਕ ਉਹ ਸਿਰੇ ਪਰ ਐ ਵੱਜ ਕੇ ਆਉਣਾ। ਲਾ ਕੇ ਜੱਕ ਹਨ
ਲਾਓ ਨਾ ਆ ਚੱਕ ਦੇ, ਜਦ ਤੱਕ ਗੱਦੀ ਗੱਦੀ ਚੱਕ ਕੇ ਕਰਾ ਯਾਰ। ਇਹ ਵੀ ਇਕੱਠਾ ਉੱਥੇ ਖੁੰਝੇ ਸਿੱਟ ਲੈ ਸਾਰਾ ਯਾਰ ਸਮਾਨ ਇਹ। ਆ ਚੱਕ ਇੱਥੇ ਖਾਲੀ ਕਰਦੇ ਸਾਰੀ ਆ,
ਇਹ ਵੇ
ਇੱਥੇ ਬਿੱਲ ਕਰ ਇਹਨਾਂ ਦਾ। ਆ ਵੀ ਚੱਕ ਦੇ ਇੱਥੇ। ਅੱਜ ਉਹਨਾਂ ਨੂੰ ਆਉਣ ਦੇ ਬਿਜਲੀ ਇੱਧਰ ਆ ਨਾ
ਇਹ ਉਰੇ ਨਹੀਂ ਬਾਹਰੇ ਸਿੱਟੇ ਯਾਰ ਇਹਨਾਂ ਨੂੰ,
ਉਹ ਖੜ ਅਹ ਬਾਹਰ ਯਾਰ, ਕਿਤੇ ਫੇਰ ਉੜੀ ਜਾਣੇ ਯਾਰ ਇਹ।
ਉੜਦੇ ਆਉਣੇ ਇਹ
ਇਹ ਅੱਗ ਦੇ ਅੱਗ ਲੱਗਦੇ ਤਾਂ ਅੱਗ ਲੱਗਦੀ ਇਹਨਾਂ ਨੂੰ।
ਅੱਗੇ ਲੱਗਦੀ ਆ ਉੱਥੇ ਰੱਖ ਕੇ ਲਾ ਦੇ।
ਦੇ ਤਮੜੀ ਲਾ ਕੇ ਇਹਨੂੰ
ਲੱਗ
ਲੈ ਦੇ ਖੜਪੀਆ
ਸਿੱਖ ਦੇ ਤਮੜੀ ਲਾ ਕੇ।
ਲੱਗਦੀ ਆ ਅੱਗ ਆ, ਇਹਨੂੰ ਨਹੀਂ ਲਾਉਣੀ ਹੈਗੀ।
ਇਹ ਤਾਂ ਰੱਖਣਾ ਇੱਥੇ ਨਹੀਂ, ਇੱਥੇ ਨਹੀਂ, ਇੱਥੇ ਨਹੀਂ। ਉਹ ਉੱਥੇ ਉੱਥੇ ਲਾ ਕੇ ਦੇਖ, ਉੱਥੇ ਇੱਥੇ ਲਿਆ ਉੱਥੇ। ਇਹਨੂੰ ਸਾਲਾ ਸਿੱਟ ਵੀ ਨਹੀਂ ਸਕਦੇ, ਸਾਲਾ ਗਲਦਾ ਵੀ ਨਹੀਂ ਹੈਗਾ। ਅੱਗ ਲਾ ਕੇ ਗਲਣਾ ਹੁਣ ਇਹ। ਥੱਲੇ ਫੂਸ ਜਾ ਰੱਖ ਦੇ, ਥੱਲੇ ਫੂਸ ਫੂਸ ਲਾ ਕੇ ਰੱਖ ਦੇ ਥੱਲੇ। ਉਹ ਤੈਨੂੰ ਕਹਿੰਦਾ ਫੂਸ ਜਾ ਦੇ ਦੇ ਉਹਨੂੰ ਯਾਰ, ਤੁਸੀਂ ਵੀ ਨਾ ਬਸ।
ਕੀ ਅੱਗ ਬਸ
ਆ ਲੈ ਫੜ।
ਲੱਗ ਗਈ, ਰਹਿਣ ਦੇ ਬਸ। ਇਹਨਾਂ ਦਾ ਹੋਰ ਕੰਮ
ਹੈਂ,
ਗੱਲ ਸਹੀ ਆ ਗਿਆ।
ਇਹ ਸਾਲਾ ਸਿੱਟ ਵੀ ਨਹੀਂ ਨਾ ਸਕਦੇ ਕਿਤੇ
ਇਹ ਸਿੱਟ ਵੀ ਨਹੀਂ ਹੋਣਾ, ਸੋਚਣਾ ਪੈਣਾ ਇਹ ਸਾਰਾ ਤੇਰਾ
ਇਹ ਸਾਲਾ ਉਹ। ਹੂੰ ਇਹ ਵਿਕਦਾ ਵੀ ਨਹੀਂ ਹੈ।
ਰਹਿਣਾ ਕਿਆ ਸੀ।
ਅੱਛਾ ਹੀ ਆ,
ਹਾਂ ਥੋੜੇ ਦੇ ਲੱਗਣਾ ਉਹ ਚ ਲੱਗਦਾ ਬਾਪੂ ਦੇ ਰੈਂਪ ਜਿਹਨੂੰ ਕਹਿੰਦਾ ਰਾ ਮੈਨੂੰ।
ਇਹਨੂੰ ਚਕਾ ਦੋ ਬਸ, ਇਹਨੂੰ ਚਕਾ ਦਵਾਂ।
ਉਹ ਆ ਲੈ ਜਾਊਂਗਾ।
तो बिकता है बहुत महंगा कि थोड़ा हल्का है, बहुत महंगा।
ਹਲਕਾ ਹੈ,
सारिया देखा महंगा बिकता है, इतना थोड़ा हल्का है,
ਇਹ
ਅੱਛਾ
ਉਹ ਹਲਕਾ, ਪੈਸਾ ਜ਼ਿਆਦਾ ਹੈ।
पैसा ज्यादा है। पता क्या है, ये तेरा चालीस रुपए किलो बिकता है।
ਥੈਲੇ ਲੈ ਲਾ। ਉਹ ਮਗਾ ਦੀ
ਹੈਂ।
ਇਹ ਤਾਂ ਗੇਰ ਤੇ ਡੋਂਦਾ ਕਿਹਦੇ ਪਰ ਉਹ ਥੈਲੇ ਦੇਖ ਲੈ ਜੇ ਲੈਣੇ। ਖੜਾ ਲਾ ਫਿਰ, ਆ ਜਾ ਉਤਰਿਆ ਥੱਲੇ।
ਅਰੇ ਇਹ ਤਾਂ ਗੱਤਾ ਤਾਂ ਵਿਕ ਜਾਣਾ ਇਹ।
ਆਹ ਤਾਂ ਇਹਦਾ ਵਿਕ ਜਾਣਾ, ਇਹਨੂੰ ਰਹਿਣ ਦੇ।
वो तो वो तो मेरे को तो है, मैं तो
ਇਹਦੇ ਕੰਮ ਆਉਂਦਾ, ਟੈਲਾ ਟੂਲਾ ਕੋ ਰੱਖਦੇ ਆ ਨਾ।
ये तो बहुत महंगा बिकता है, तुम्हें टक्कर है, हल्की है।
ਉਹ ਚੱਕ ਫੜੀ ਫੜ ਸੇਟ ਉਧਰ ਫਿਰ ਚੱਕ ਕੇ ਆਹ ਤਾਂ ਉਹਨਾਂ ਪੱਗ ਬੁੱਝ ਜਾਣੀ ਯਾਰ। ਆਹ ਚੱਕ ਫੜੀ ਫੜ, ਆਹ ਜਿਹੜਾ ਗੱਤਾ ਸੁੱਟਦੇ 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 ਜਿਹੜਾ ਹੈਗਾ। ਇਹਦਾ ਟੋਟੇ ਮੈਂ ਲੈ ਕੇ ਆਇਆ, ਕਾਲੇ ਤੇ ਲੈ ਕੇ ਆਂਦੇ ਆ। ਹੂੰ ਕਿਵੇਂ ਬਾਪੂ, ਬੜੇ ਦਿਨਾਂ ਬਾਅਦ ਗੇੜਾ ਮਾਰਿਆ। ਹਾਂ ਆ ਪਏ ਥੱਲੇ ਇੱਧਰ। बताओ कितने पैसे देगा? ये नहीं चाहिए, चल छोड़ दो फिर, बंदा आ रहा है अब लेने वाला।
ये नहीं लेगा, इतना ये खरीद के लेगा, ये वाला खरीद के लेगा, वो वाला नहीं।
ਉਹਨਾਂ ਨੇ ਉਹਦਾ ਦੂਸਰਾ ਇਹਦਾ ਗੱਡੀ 'ਚ ਜਾਣਾ, ਸਾਰਾ ਮਾਲ ਗੱਡੀ 'ਚ ਲੈ ਕੇ ਆਉਂਦਾ ਹੁੰਦਾ ਉਹ।
चलो कोई।
ਹਾਂ ਉਹ ਲੱਕੜੀ ਵਾਲਾ ਆ ਗਿਆ ਹੈ, ਕੋਈ ਨਹੀਂ ਲੈ ਜਾਂਦੇ। ਡੌਨ ਨੂੰ ਹੁਣ ਆਪਾਂ ਰੱਖਾਂਗੇ ਆਪਣੇ ਕੋਲ, ਇਹਦੇ ਕਰਾਵਾਂਗੇ ਕੰਮ ਸਾਰੇ, ਉੱਪਰਲੇ ਥੱਲੇਲੇ ਸਾਰੇ ਜਿੰਨੇ ਵੀ ਹੈਗੇ ਆ। ਓਏ
ਉਹ ਜਾਂਟਾ ਹੈਗਾ, ਜਾਂਟੇ ਰੇੜੀ ਪਰ ਲੱਦ ਦੇ।
ਕਿੱਥੇ ਜੰਟਾ? ਉਹ ਜੰਟੇ ਤੇ ਪੈਸੇ ਲੈਣੇ ਯਾਰ ਆਪਾਂ ਨੇ। ਉਹ ਜੰਟ,
ਓਏ
ਉਹ ਪੈਸੇ ਦੇ ਜਾ ਫਿਰ, ਫੜਾਏ ਜਾ ਹੁਣ ਲੋੜ ਹੈ।
ਲੋੜਾ ਖੜੇ ਜਾਣਾ। ਵਿਆਹ ਕਰਕੇ ਨਹੀਂ ਆਇਆ ਹੋਇਆ ਜੀ।
ਅੱਛਾ
ਇੱਕ ਮੇਰਾ ਕੇਸ ਜਾ ਹੋਇਆ ਹੋਇਆ ਥੋੜਾ ਜਿਹਾ ਜੀ।
ਫਿਰ ਇੱਕ ਐਂ ਕਰਦਾ, ਜਾਂਦਾ ਜਾਂਦਾ ਮੋਟਰ ਬਣੋ ਆਸਮਾਨ ਸਿੱਟ ਜਾ ਇੱਥੇ ਲੈ ਰੇੜੀ, ਤੈਨੂੰ ਦੱਸਾਂ ਫਿਰ ਮੋਟਰ ਬਣਾ ਪਹੀ ਦੇ ਵਿੱਚ ਮੇਰੇ ਵਾਲੀ ਗੇੜਾ ਲਾ ਦੇ ਇੱਕ।
ਜਾਣਾ ਮਾੜਾ ਜਿਹਾ, ਮੁੜ ਕੇ ਕਰ ਦੂੰਗਾ।
ਚੱਲ ਠੀਕ ਹੈ ਫਿਰ, ਐਂ ਕਰ ਜਾ, ਰਹਿਣ ਦੇ ਫਿਰ, ਜਾ ਜਾਇਆ ਫਿਰ।
ਉਹਦਾ ਵਿਆਹ ਚ ਹੋ ਜਾਂਦੀ ਮਾੜੀ, ਉਹਦਾ ਤਾਂ ਕੋਈ ਚੱਕਰ ਨਹੀਂ ਹੋਇਆ।
ਤੰਗ ਕਰਦੇ ਆ ਜੀ ਬੰਦੇ, ਬੰਦੇ ਤੰਗ ਕਰਦੇ ਆ ਜੀ।
ਹੈਂ? ਚਲੋ ਕੋਈ ਗੱਲ ਨਹੀਂ, ਫਿਰ ਤੂੰ ਜਾਇਆ ਫਿਰ ਤੁਸੀਂ ਰਹਿਣ ਦੋ ਫਿਰ।
ਹਾਂ, ਚੌਂਕੀ ਨਹੀਂ ਜਾਣਾ ਅਸੀਂ।
ਫਿਰ ਆ ਕੇ ਨਾ ਗੇੜਾ ਦੇਖ ਇੱਧਰ ਤੈਨੂੰ ਦਿਖਾ ਦੇਵਾਂ। ਆ ਆ ਟੋਟੇ ਭਰੇ ਪਏ ਆ, ਇਹ ਚੱਕ ਕੇ ਨਾ ਉਹ ਜਿਹੜੀ ਮੇਰੀ ਪਹੀ ਆ ਉਹਦੇ ਵਿੱਚ ਸੁੱਟ ਦੇਣੇ ਇਹ ਉੱਥੇ।
ਕੋਈ ਨਹੀਂ, ਕੋਈ ਛੱਡ ਦੂੰਗਾ ਜੀ।
ਹਾਂ, ਤੇਰੀ ਉੱਥੇ ਦੀ ਰੱਖ ਦੋ ਉੱਪਰ।
ਪੈਸੇ ਮੈਂ ਫੜਾ ਜਾਂਦਾ ਜੀ ਤੁਹਾਨੂੰ।
ਕੋਈ ਠੀਕ ਹੈ, ਠੀਕ ਹੈ। ਓਏ ਕਾਲੂ, ਤੂੰ ਆ ਜਾ।
ਮੈਂ ਤਾਂ ਆਉਣਾ ਹੀ ਆ ਜੀ।
ਹਾਂ, ਤੂੰ ਆ ਪਹਿਲਾਂ, ਤੇਰਾ ਕੰਮ ਲਾਵਾਂ। ਅੰਦਰ ਬਾੜ ਗੱਡੀ ਨੂੰ।
ਮੈਂ ਤਾਂ ਆਉਣੀ ਆ, ਹੱਥ ਧੂਆਂ ਗਿਆ ਹਜੇ ਥੋੜੇ ਜਿਹੇ ਦਾ
ਤਾਂ ਇਹੋ ਕਿਹੋ ਜਿਹਾ ਤੂੰ ਹੋਇਆ ਕਾਲਾ ਸ਼ਾਹ ਹੈ।
ਕਲੀਆ ਕਲੀਆ ਤੂੰ ਆ ਹੋ ਗਿਆ ਜੀ।
ਓਏ ਮੇਰੀ ਗੱਲ ਸੁਣ ਲੈ, ਡੇਲੀ ਸਵੇਰੇ ਆ ਕੇ ਸਫਾਈ ਕਰਨੀ, ਸ਼ਾਮ ਨੂੰ ਜਾਂਦੇ ਮੋਟਾ ਮੋਟਾ ਸਮਾਨ ਚੱਕ ਕੇ ਜਾਣਾ।
ਠੀਕ ਆ ਜੀ,
ਗੰਦ ਤੁਸੀਂ ਸਭ ਤੋਂ ਵੱਧ ਤੁਸੀਂ ਪਾਇਆ ਪਿਆ ਹੁਣ ਘਰ ਦੇ ਵਿੱਚ।
ਠੀਕ ਆ ਜੀ,
ਕਰਦੇ ਹੁਣ ਆਪਣਾ ਬਾਲਟੀ ਚੱਕ ਲਈ ਅੰਦਰ।
ਆ ਤੈਨੂੰ ਟੋਟੇ ਲਿਆ ਤੇ ਆ ਦੇਖ ਇੱਧਰ ਆ, ਆ ਦੇਖੋ ਇੱਧਰ ਚੱਕ ਆ ਤੇਰੀ ਹੈ ਤੇ ਕਿਸੇ ਨੂੰ ਨਾ ਦੇਈ। ਇਹਦੇ ਵਿੱਚ ਮਾਲ ਜੋ ਵੀ ਇਹਦੇ ਵਿੱਚ ਭਰੀ ਚੱਲ ਆਪਣਾ, ਚੱਕ ਲੈ ਜਾਂ ਅੰਦਰ ਰੱਖ ਲੈ ਆਪਣੇ ਨੂੰ, ਸਾਂਭ ਲੈ ਇਹ।
ਠੀਕ ਆ ਜੀ, ਠੀਕ ਆ ਜੀ, ਬੱਲੀ।
ਜੇ ਪੁੱਤ ਮੋਟਰ ਚਲਾਉਂਗਾ ਮੈਨੂੰ ਦੱਸੀ ਹੈ।
ਤੇ ਇੱਧਰ ਆ ਦੇਖ, ਇੱਧਰ ਆ ਜਾ। ਜਿੰਨਾ ਵੀ ਹੈ ਇੱਥੇ ਹਰਾ ਹਰਾ ਵੀ ਦਿਖਣਾ ਨਹੀਂ ਚਾਹੀਦਾ ਅੱਜ ਮੈਨੂੰ। ਝਾੜੂ ਲੈ ਲਾ। ਹਾਂ, ਜਿੰਨੇ ਵੀ ਲੱਕੜ ਸਾਰੀ ਭਰ ਲਾ ਉੱਧਰ, ਲੱਕੜ 'ਚ ਭਰ ਲਾ ਜਿੰਨਾ ਵੀ ਸਾਰਾ ਸੰਭਰ ਇੱਥੇ ਆ।
ਹਾਂ, ਠੀਕ ਆ ਜੀ, ਠੀਕ ਆ ਜੀ,
ਤੇਰੀ ਡਿਊਟੀ ਅੱਜ ਇਹਨਾਂ ਨਾਲ ਲੱਗੇਗਾ। ਮੈਂ ਬਾਈ ਨੇ ਕਿਹਾ ਸਫਾਈ ਕਰਨੀ ਬਸ ਮੈਂ।
ਠੀਕ ਆ ਜੀ।
ਹਾਂ,
ਇੱਧਰ ਵੀ ਬਹੁਤ ਪਿਆ ਇਹਦਾ ਹਜੇ
ਪਰ ਤੈਨੂੰ ਚੱਕਰਾ ਚਾ ਭਰ ਲੈ ਟੋਟੇ ਜਿਹੇ।
ਭਰ ਲੈਂਦਾ ਜੀ ਇਹਨੂੰ ਤਾਂ ਬਸ।
ਹਾਂ ਹਾਂ ਹਾਂ, ਉਹਦੇ ਬਾਅਦ ਲੱਗ ਜਾ ਸੰਭਰ ਸੰਭਾਰ ਕੇ ਸੰਭਰੀ ਸੰਭਰ ਲਾ ਜੀ। ਹੁਣ ਤੁਹਾਨੂੰ ਬਾਅਦ ਕਮਰਾ ਦਿਖਾ ਦਿੰਦੇ ਇੱਕ ਵਾਰ। ਆਹ ਜੋ ਇਹਨਾਂ ਨੇ ਡਿਜ਼ਾਈਨ ਪਾਇਆ ਇੱਥੇ, ਜੈਕ ਲਾਤਾ।
ਹੱਲ ਵੀ ਲੱਗ ਗਿਆ ਜੀ।
ਹੂੰ,
ਇਹਨਾਂ ਚੱਕ ਕੇ ਛੱਡ ਗਿਆ ਜੀ ਉਹ।
ਚਲ ਕੋਈ ਨਹੀਂ, ਹਵਾ ਆਉਣ ਦੇ। ਜਿੰਨਾ ਵੀ ਨਾ ਤੈਨੂੰ ਉਹ ਲੈ ਕੇ ਦੇ ਦਿੰਦਾ ਮੈਂ।
ਹਾਂਜੀ,
ਤੇਰਾ ਬਰਾਦਰ ਸਾਰੇ ਲੱਕੜੀਆਂ ਚੱਕ ਲੈ ਪਹਿਲਾਂ, ਬਰੀਕ ਲੱਕੜੀਆਂ, ਮੋਟੀ ਲੱਕੜੀਆਂ ਚੱਕ ਲਾ। ਹੈਂ,
ਠੀਕ ਆ ਜੀ। ਉਹ ਮੇਰੇ ਨਾਲ ਵਾਲਾ ਪਤਾ ਨਹੀਂ ਹਜੇ ਮੇਰੇ ਨਾਲ ਹੁਣ ਆਇਆ, ਹੁਣ ਪਤਾ ਨਹੀਂ ਕਿੱਦਾਂ ਨੂੰ ਭੱਜ ਗਿਆ ਜੀ ਉਹ। ਅਮਨ ਵੀਰਾ ਹਜੇ ਹੁਣ ਆਇਆ ਤਾਂ ਜੀ ਮੇਰੇ ਨਾਲ ਉਹ।
ਉਧਰੇ ਚਲੇ ਗਿਆ ਹੁਣ।
ਉਹ ਕਿਹੜੇ ਕੁਝ ਖਾਂਦਾ ਪੀਂਦਾ ਜੀ।
ਇੱਧਰ ਥੱਲੇ ਉੱਪਰ ਤਾਰਾਂ ਕੱਢਤੀਆਂ ਇਹਨਾਂ ਨੇ। ਮੈਂ ਕਹਿੰਦਾ ਤਾਰਾਂ ਤਾਂ ਡਾਇਰੈਕਟ ਹੀ ਜੜਵਾ ਲਵਾਂ ਯਾਰ। ਅੱਜ ਆਉਣ ਦੇ ਵੀ ਇੱਥੇ ਤੇ ਤਾਰਾਂ ਨੂੰ ਸਿੱਧੀਆਂ ਪਿੱਛੇ ਜੋੜਦੇ ਯਾਰ। ਆ ਇੱਕ ਹਾਲ ਇਹਦੇ ਟੀਵੀ ਪੈਨਲਾਂ ਨੂੰ ਫੋਨ ਕਰਨਾ।
ਦੱਸਤਾ ਇਹਨੂੰ ਆਹ ਰਹਿ ਗਿਆ ਫੇਰ ਦੱਸੇ ਵੀ ਨਹੀਂ ਹੁੰਦਾ।
ਕਿਹੜਾ ਕੋਈ ਨਹੀਂ, ਚਕਾ ਦਿੰਦਾ ਤਾਂ ਲੱਗੀ ਬਾਹਰ ਅੱਗ। ਚੱਕ ਤਾਂ ਡਾਊਨ ਸਾਰਾ ਗੱਤਾ ਜਿੱਧਰ ਤੇ ਉੱਧਰ ਪਿਆ ਇੱਕ ਆਹ।
ਹਾਂ ਦੱਸੋ ਜੀ।
ਲੈ ਬਈ,
ਤੈਨੂੰ ਕਰਤਾ ਜੀ ਝਾੜੂ ਲੈ ਕੇ।
ਬਹੁਤ ਭਾਰੀ ਹੈ ਜੀ।
ਹਾਂ ਹਾਂ, ਇਹਨੂੰ ਨਾ ਕਰੀ ਮੁਕੇ ਨਾ ਸਿੰਬਰ ਕੇ ਉਹ ਲੈ ਲੈ, ਆਹ ਇਹ ਬਾਲਟੀ ਭਰ ਲੈ, ਆਹ ਆਹ ਕੂੜੇ ਦੀ ਨਾ ਬਾਲਟੀ ਭਰ ਲੈ, ਚੰਗੀ ਤਰ੍ਹਾਂ ਮਾਰੀ ਉਹ ਮੇਖ ਮੂਖ ਜੀ ਚੱਕਦੀ ਆਪਣੇ, ਠੀਕ ਹੈ?
ਕਿੱਧਰ ਨੂੰ? ਬਾਲਟੀ ਬਾਲਟੀ ਭਰ ਲੈ ਇੱਥੇ ਆ ਆ ਬਾਲ ਇਹਨਾਂ ਬਾਲਟੀ
ਠੀਕ ਹੈ ਜੀ।
ਆ ਦੇਖ ਇੱਧਰ ਕਰਾ ਲੱਗਿਆ ਪਿਆ।
ਆ ਤਾਰ ਬਾਹਰ ਕੱਢ ਦੇ, ਤਾਰ ਫੜਾ ਦੇ ਮੈਨੂੰ।
ਇਹਦਾ ਕੱਲ ਉਹ ਉਧਰ ਤੇ ਕੱਢਿਆ ਤਾਂ ਜੀ ਬੈੱਡ ਹੇਠ ਤੇ ਇਹ ਸਾਰਾ।
ਜੇ ਨਹੀਂ ਚਾਹੀਦੇ ਆ ਜਾਲ ਦੇ।
ਵੀ ਨਾ ਕੱਪੜਾ ਸਾਫ਼ ਕਰਨ ਨੂੰ ਚਾਹੀਦਾ ਹੁੰਦਾ ਇਹਨਾਂ ਨੂੰ।
ਕੱਪੜਾ ਤਾਂ ਸਭ ਚਾਹੀਦਾ ਹੈ ਜੀ।
ਤੁਸੀਂ ਲੱਗੇ ਉਹ ਭਰਨ ਲੱਗੇ ਆ। ਆਹ ਉਹਦੇ ਪਏ ਕਾਗਜ਼ ਇਹਦੇ ਥੱਲੇ ਉਹ ਪਏ।
ਡਾਊਨ ਇੱਧਰ ਪਏ ਆ, ਜਿੰਨਾ ਵੀ ਆ ਗੱਤਾ ਨਾ ਚੱਕ ਕੇ ਇਹਦੇ ਉੱਪਰ ਢੇਰ ਲਾ ਲੈ, ਜੋ ਵੀ ਜਿੰਨਾ ਵੀ ਸਾਰੇ ਢੇਰ ਲਾ ਦੇ ਇਹ। ਮੈਂ ਉਹਨੂੰ ਕਰਦਾ ਫੋਨ, ਚੱਕ ਲੈ ਜੂਗਾ ਆ ਕੇ। ਉਹਨੂੰ ਪਹਿਲਾਂ ਇਹੀ ਕਹਿਣਾ ਵੀ ਸਿੱਧਾ ਮੇਰੇ ਕੋਲੇ ਆ, ਉਹਨੂੰ ਚੁਕਾ ਦੇਵਾਂ ਸਾਰਾ ਸਮਾਨ ਇਹ।
ਹਾਂ,
ਫਿਰ ਉੱਪਰ ਪੇਪਰ ਵਿਛਾਉਣਾ ਜਾਂ ਇਹਨੂੰ ਅੱਜ ਫੋਕਸੀ ਲਾ, ਕੱਲ੍ਹ ਨੂੰ ਕਰਦੇ ਆ ਕੰਮ ਇਹ।
ਹੂੰ, ਧੂੰਆਂ ਕਾਲਾ ਹੋ ਗਿਆ ਇਹਨਾਂ ਦਾ।
ਧੂੰਆਂ ਤਾਂ ਕਾਲਾ ਹੀ ਹੋਣਾ। ਨਾ ਜਿੰਨੇ ਵੀ ਉਹ ਗੱਤਾ ਇਕੱਠਾ ਕਰ ਲੈ ਸਾਰੇ, ਇਹਦੇ ਉੱਪਰ ਸੁੱਟ ਦੇ ਸਾਰਾ ਜਿੰਨਾ ਵੀ ਇੱਥੇ ਲਿਓ, ਉਧਰ ਅੱਗੇ ਪਿੱਛੇ ਪਿਆ। ਲੈ ਇੱਕ ਵਾਰ ਹੁਣ ਤੁਹਾਨੂੰ ਭਾਈ ਉੱਪਰ ਵੀ ਦਿਖਾ ਦਈਏ ਹਾਲਾਤ ਕਿਹੜੀ ਇਹਨਾਂ ਨੇ ਜਿਹੜੀ ਸਫਾਈ ਕਰੀ ਹੋਈ ਉਹ ਵੀ ਦਿਖਾ ਦੇਵਾਂ ਸਾਰਾ। ਤੇ ਅੱਜ ਦੀ ਆਪਣੀ ਲਾਈਵ ਵੀਡੀਓ ਲਾਈਵ ਵਿੱਚ ਭਾਈ ਤੁਹਾਡਾ ਸਵਾਗਤ ਹੈ ਜੀ। ਤੇ ਖਿੱਚੀਏ ਕੰਮ, ਉਹ ਬਿਜਲੀ ਵਾਲਾ ਵੀ ਆ ਜਾਵੇ, ਫਾਲ ਸੀਲਿੰਗ ਵਾਲਾ ਵੀ ਆ ਵੀ ਆ ਜਾਣ ਬੰਦੇ, ਤੇ ਕੰਮ ਦੀ ਚਾਲ ਬਣਾਈਏ। ਕੰਮ ਬਹੁਤ ਪਿੱਛੇ ਪੈ ਗਿਆ, ਨਹੀਂ ਹੁਣ ਨਹੀਂ ਤਾਂ ਹੁਣ ਨੂੰ ਸਾਰਾ ਕੰਮ ਖਿੱਚਿਆ ਜਾਣਾ ਤਾਂ ਇਹ। ਅੱਜ ਇਹਨਾਂ ਨੇ ਫੋਕਸੀ ਭਰ ਦੇਣੀ ਇੱਥੇ। ਆਹ ਪਾਣੀ ਕਾਹਦੇ ਡੋਲਿਆ ਇੱਥੇ ਇਹਨਾਂ ਨੇ? ਇੱਥੇ ਪੇਪਰ ਵਿਛਾਉਣਾ ਸਾਫ਼ ਕਰਕੇ, ਇਹ ਘੋੜੀ ਨਿਕਲਣੀ ਨਹੀਂ ਹੈਗੀ ਇੱਥੇ ਨੂੰ। ਚਲੋ ਕੱਲ੍ਹ ਨੂੰ ਪਾਉਂਦੇ ਤੇ ਪੇਪਰ।
ਹੋਊਗੀ ਤਾਂ ਲੱਗੀ ਨਹੀਂ ਹੈ ਪੂਰੀ ਪ੍ਰੋਪਰ ਕਿੱਦਾਂ?
ਕੱਪੜੇ ਨਾਲ ਹੋ ਜਾਣੀ ਸਾਰੀ ਇਹ ਤਾਂ ਸੈੱਟ।
ਅੱਛਾ
ਕੱਪੜਾ ਵੱਜਣਾ ਇਹਦਾ।
ਅੱਛਾ, ਮੈਂ ਇੱਦਾਂ ਉਹ ਨਾ ਨਾ ਦੇਖੋ, ਸਾਡੀ ਸਾਫ ਜੀ ਦਿਖਿਆ ਨਾ ਜਿੱਦਾਂ।
ਨਾ ਨਾ ਨਾ, ਏਦਾਂ ਨਹੀਂ ਹੁੰਦੀ। ਗਿੱਲਾ ਕੱਪੜਾ ਵੱਜਣਾ ਇਹਦਾ ਸਾਰੀ ਪਰ।
ਅੱਛਾ, ਇੱਕ ਦਿਨ ਮੈਂ ਦੇਖਿਆ ਤਾਂ ਉਹਨੂੰ ਪਤਾ ਕਿਆ ਕਰਿਆ, ਜਦ ਤੂੰ ਹਾਂ ਕਰਦਾ ਉਹਦੇ ਬੋਤਲ ਜਿਹੀ ਚ ਪਾਇਆ ਉਹਦਾ ਮਾਲ, ਐਦਾਂ ਐ ਵਿੱਚੇ ਪਾ ਪਾ ਕੇ ਵਿੱਚੇ ਨਾਲ ਵਿੱਚ ਜਾਂਦਾ ਤਾਂ ਐਨ ਇੱਥੇ ਲਾ ਕੇ।
ਸਾਰੀ। ਹੂੰ। ਉਹ ਦੂਆ ਜੀ ਉਹ, ਇਹ ਨਹੀਂ ਭਰ ਹੋਣਾ।
ਹਾਂ
ਉਹ ਜਿੱਦਾਂ ਗਰਾਊਂਡਿੰਗ ਆ ਜੂਗਾ ਪੈਕਟ ਵਾਲਾ ਜਿਹੜਾ, ਉਹ ਉਹ ਭਾਰ ਹੋ ਜਾਂਦਾ।
ਹਾਂ ਹਾਂ ਹਾਂ, ਮੈਨੂੰ ਵੀਡੀਓ ਦੇਖਦਾ ਤਾਂ ਮੈਂ ਇੱਕ ਬੰਦੇ ਦੀ।
ਇਹ ਨਹੀਂ ਨਾ ਭਰਨਾ, ਇਹ ਹਾਰਡ ਹੁੰਦਾ। ਇਹ ਨਿਕਲਣਾ ਹੀ ਨਹੀਂ ਉਹ ਤਾਂ।
ਅੱਛਾ, ਇੱਧਰ ਕਰਤਾ ਸੈੱਟ ਜਿਹੜਾ ਉਖੜ ਗਿਆ ਤਾ ਅੰਦਰ।
ਉਹ ਤਾਂ ਕਰਤਾ ਜੀ।
ਅੱਛਾ
ਇਹਦਾ ਪੱਕੀ ਨਾਲੇ ਭਰ ਹੋਣਾ।
ਅੱਛਾ, ਅੱਜ ਅੱਜ ਹੋ ਜੂ ਅੱਜ ਸਾਰਾ ਕਿ ਨਹੀਂ?
ਦੇਖਦੇ ਆ ਫਿਰ। ਅੱਜ ਸਾਰਾ ਤਾਂ ਨਹੀਂ ਹੋਣਾ, ਥੋੜਾ ਬਹੁਤਾ ਰਹਿ ਜਾਣਾ।
ਹਾਂ, ਕੰਮ ਕਾਫੀ ਹੈ ਨਾ, ਬਰੀਕੀ ਹੈ ਨਾ ਇਹ।
ਹਾਂ,
ਹਾਂ, ਲੈ ਇਹਦੇ ਵਿੱਚ ਅੱਜ ਭਾਈ ਆ ਸਾਰੇ ਵਿੱਚ ਫੋਕਸੀ ਭਰ ਦੇਣੀ ਨੇ। ਜਿਹੜੀ ਚਿੱਟੀ ਚਿੱਟੀ ਇਹ ਸਾਫ਼ ਹੋਊਗੀ ਆਹ।
ਹੌਲੀ ਹੌਲੀ ਹੋ ਜਾਣੀ ਹੈ ਤਾਂ ਸੰਧਿਆਈ ਜੀ ਹੋਵੇ ਤਾਂ।
ਹਾਂ
ਇਹ ਪੋਚਾ ਲੱਗੀ ਜਾਣਾ, ਹੋਈ ਜਾਣੀ ਹੈ ਤਾਂ।
ਹੈਂ,
ਜੋ ਜੋ ਪੋਚਾ ਲੱਗੀ ਜਾਣਾ, ਉਹਦਾ ਹੋਈ ਜਾਣਾ।
ਅੱਛਾ, ਠੰਡੀ ਆਈ ਨਹੀਂ ਹੈ। ਮੈਂ ਕਹਿੰਦਾ ਯਾਰ ਇਹ
ਉਹ ਡੇਲੀ ਪੋਚਾ ਲੱਗਣਾ ਨਾ, ਫਿਰ ਹੋਈ ਜਾਣੀ।
ਆਹ ਤਾਂ ਵਿੱਚ ਵਿੱਚ ਸਾਫ਼ ਵੀ ਐ, ਜਿੱਦਾਂ ਪੂਰੀ ਪੂਰੀ ਸਾਫ਼ ਪਈ ਆ। ਅੱਜ ਤਾਂ ਸਵੇਰੇ ਠੰਡ ਤੀ ਯਾਰ।
ਠੰਡ ਸਵੇਰੇ ਸਵੇਰੇ ਹੁੰਦੀ।
ਹੂੰ, ਪਹਾੜਾਂ ਪੂੜਾਂ 'ਚ ਬਰਫ਼ ਬੁਰਫ ਪਈ ਹੋਣੀ ਕਿਤੇ।
ਹਾਂ ਹਾਂ ਯਾਰ, ਪਰਸੋਂ ਜਿੱਦਣ ਹਵਾ ਚੱਲਦੀ ਸੀ, ਚੌਥੇ ਪਰਸੋਂ ਚੌਥੇ ਜਿਹੇ, ਉਦੋਂ ਕਿੰਨੀ ਠੰਡ ਸੀ ਸਵੇਰੇ ਸਵੇਰੇ।
ਹੂੰ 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 ਇਹ ਭਾਵੇਂ ਨਾ ਕੋਈ ਬੰਦਾ ਹੋਰ ਨੂੰ ਕੰਮ ਸਿਖਾ ਦੇ, ਇਹ ਜਿਹੜਾ ਭਰੀ ਜਾਵੇ ਬੰਦਾ ਤੇਰਾ, ਤੂੰ ਅੱਗੇ ਕੰਮ ਹੋਰ ਕਰੀ ਜਾਵੇ। ਚਲੋ ਅੱਜ ਫੋਕਸੀ ਭਰ ਹੋ ਰਹੀ ਹੈ।
ਉਹ ਤਾਂ ਬੋਤਲ ਹੀ ਖਰਾਬ ਨੂੰ ਹੈ। ਇਹਦੇ ਵਿੱਚ ਕਿਆ ਪਾਉਣਾ? ਬਾਲਟੀ ਉੱਧਰ, ਬਾਲਟੀ ਸਾਫ ਦੇ ਦੂੰ ਹੁਣ ਕਾਹਨੂੰ? ਅੱਛਾ,
ਬਾਲਟੀਆਂ ਸਾਰੀਆਂ ਹੀ ਇੱਧਰ ਆਈਆਂ ਵੀ, ਅੰਦਰ ਤਾਂ ਕੋਈ ਵੀ ਨਹੀਂ। ਨਵੀਆਂ ਵੀ ਇੱਧਰ ਹੀ ਲਾਈਆਂ ਤਾਂ ਮੈਨੇ ਲੁਕੋ ਲਈਆਂ, ਲੈ ਗਿਆ।
ਮੈਂ ਕਾਹਨੂੰ ਲਾਈਆਂ ਜੀ, ਇਹਨਾਂ ਨੇ ਲਾਈਆਂ ਟੈਲ ਵਾਲਿਆਂ ਨੇ।
ਨਵੀਆਂ ਬਾਲਟੀਆਂ ਦੋ ਰੰਗ ਵਾਲੀਆਂ, ਉਹ ਵੀ ਇੱਧਰ ਹੀ ਲੱਗ ਗਈਆਂ।
ਉਹ ਫੱਟੇ ਚਕਾ ਕੇ ਸਾਈਡ ਰਖਾ ਦੇ ਵੀ ਵਿੱਚ ਆਈ ਜਾਂਦੇ। ਮੋਟਰਸਾਈਕਲ ਇੱਕ ਸਾਈਡ ਲਾ ਲਓ। ਸੋਨੀ ਵੀ ਆ ਗਿਆ। ਲੈ ਵੀ ਅੱਜ ਪੂਰਾ ਮੇਲਾ ਭਰਨਾ ਇੱਥੇ। ਇਹ ਕਰਨ ਲੱਗੇ ਲੱਕੜੀ ਕੱਢਣ ਲੱਗੇ ਲੱਕੜੀ ਬਾਹਰ।
ਨਹੀਂ ਨਹੀਂ ਨਹੀਂ, ਆ ਮੈਂ ਕੂੜਾ ਕਬਾੜ ਜਾ ਕੇ ਫੂਕ ਦਿਓ।
ਇਹ ਤਾਂ ਲ- ਗ- ਗੱਤਾ ਤਾਂ ਰੱਖ ਹੋ ਜਾਊਗਾ। ਇਹ ਇਹ ਲੱਗਣੇ ਤਾਂ ਡਿਜ਼ਾਈਨ ਹੈ, ਇਹ ਡਿਜ਼ਾਈਨ ਹੈ, ਇਹ
ਯਾ ਡਿਜ਼ਾਈਨ ਡਿਜ਼ਾਈਨ ਬਣਾਇਆ ਕੱਲ।
ਘੈਂਟ ਲੱਗ ਰਿਹਾ ਹੈ।
ਇਹ ਐਚ ਆਰ ਦੇ ਬੈੱਡ ਆ ਬਾਈ, ਵਧੀਆ ਬਣਾਉਣੇ ਪੈਂਦੇ ਤੇ ਸਾਨੂੰ, ਠੀਕ ਹੈ ਨਾ?
ਅੱਛਾ,
ਇਹ ਐਚ ਆਰ ਦਾ ਰੂਮ ਆ ਭਾਈ,
ਐਚ ਆਰ ਦਾ ਕਿਆ ਹੁੰਦਾ?
ਮਾਲਕ H R.
ਅੱਛਾ, H R, H H ਤੇ ਕਿਆ ਬਣਿਆ, ਆਰ ਤੇ ਕਿਆ ਬਣਿਆ?
ਆਈ ਮੈਨੂੰ ਪਤਾ ਜੀ, ਮੈਨੂੰ ਇੰਨਾ ਪਤਾ ਜਿਹੜਾ ਬੜਾ ਬੰਦਾ ਹੁੰਦਾ ਉਹਨੂੰ ਐਚ ਆਰ ਕਹਿੰਦੇ ਆ, ਜਿਹੜਾ ਮਾਲਕ ਹੁੰਦਾ।
ਅੱਛਾ, ਐਚ ਆਰ ਕਹਿੰਦੇ ਇਹਨੂੰ, ਪਹਿਲੀ ਵਾਰ ਸੁਣਿਆ। ਦੱਸਿਓ ਭਾਈ, ਐਚ ਆਰ ਦਾ ਮਤਲਬ ਕਿਆ ਹੋਇਆ? High commissioner.
ਗੋਡੇ ਬਣਾ ਕੇ ਨੇ।
H R high commissioner, H R commissioner register.
ਜੇ ਤਾਂ ਵਧੀਆ ਲੱਗਦਾ ਤਾਂ ਠੀਕ ਆ।
ਠੀਕ ਆ, ਵਧੀਆ ਨਾ।
ਹੈ ਲੁੱਕ ਬਣ ਗਈ।
ਹੂੰ
ਕੱਲ ਬੰਦੇ ਦਾ ਫੋਨ ਆਇਆ ਸੀ ਕਿੱਧਰੇ ਦਾ,
ਹਾਂ
ਉੱਥੇ ਧਾਗਾ ਉਹ ਗਾਉਂ ਦੇ ਕੋਲ ਪਿੰਡ ਬਬਰਾਲਾ, ਬਬਰਾਲਾ।
ਹਾਂ, ਕਿਆ ਕਹਿੰਦਾ?
ਕਹਿੰਦਾ ਭਾਈ ਦੋ ਕੋਠੀਆਂ ਦਾ ਕੰਮ ਕਰਾਉਣਾ।
ਮੈਂ ਦੇਖਿਆ ਤੈਨੂੰ ਕੰਮ ਮਿਲਣ ਆਇਆ, ਕਮਿਸ਼ਨ ਮੇਰੇ ਨਾਲ ਕਰ ਲਈ ਹੁਣ ਤੂੰ।
ਕਹਿੰਦਾ ਬਾਈ, ਮੈਂ ਕਿਹਾ ਦੋ ਮਹੀਨਾ ਕੁ ਰੁਕ ਜਾ। ਕਹਿੰਦਾ ਕੋਈ ਨਹੀਂ ਬਾਈ, ਇੱਕ ਦਿਨ ਆ ਕੇ ਐਸਟੀਮੇਟ ਦੱਸ ਦਿਓ।
ਇੱਕ ਹੋਰ ਬੰਦੇ ਦਾ ਵੀ ਆ ਰਿਹਾ ਤੇ ਇੱਧਰ ਤੇ ਮਾ- ਉਹ ਅਹ, ਹੋਰ ਬਹੁਤ ਦੂਰ ਤੇ ਆਇਆ ਦਾ ਫੋਨ, ਕਹਿੰਦਾ ਕਰ ਦੂੰ ਕੰਮ ਮੇਰੇ ਕੋਲ ਬੰਦਾ ਤੇਰਾ। ਦੂਰ ਆ ਕਿਤੇ, ਪਤਾ ਨੀ ਇੱਧਰ ਬਠਿੰਡੇ ਸਾਈਡ।
ਕੋਈ ਨਹੀਂ, ਫਿਰ ਰਹਿਣ ਸਹਿਣ ਦਾ ਬਣਾ ਦੇ ਭਾਈ ਜੁਗਾੜ ਕਰਿਆਉਂਗਾ, ਠੀਕ ਹੈ।
ਹਾਂ,
ਇੱਕ ਦਿਨ ਤੇਰਾ ਨੰਬਰ ਲੈਤਾ ਚਾਚੇ ਨੇ ਬੁਲਾਉਣਾ ਤੈਨੂੰ ਪਿੰਡ, ਤੇਰਾ ਨੰਬਰ ਸਵਿਚ ਆਫ ਕਰ ਦਿਆ।
ਸੋ ਦ- ਤੇਰਾ ਨੰਬਰ ਪਾ ਦੇਵਾਂ? ਆ ਭਾਈ ਸੋਨੀ ਦਾ ਨੰਬਰ ਹੈ ਉੱਪਰਲਾ, ਅਠਾਨਵੇਂ ਇੱਕ ਸੌ ਬਵੰਜਾ ਬਾਹਠ ਪੰਜ ਸੌ ਤੇਰਾਂ। ਜੇ ਕਿਸੇ ਨੇ ਵੀ ਘਰ ਦਾ ਕੋਠੀ ਦਾ ਕੰਮ ਕਰਾਉਣਾ ਹੋਵੇ ਤਾਂ ਸੰਪਰਕ ਕਰੇ।
ਕੰਮ ਸਿੱਕੇ ਬੰਦ।
ਹੋ ਆਉਣਾ ਨਹੀਂ,
ਮੋਟੂ ਆਏਗਾ ਨਹੀਂ ਅੱਜ?
ਲਾ ਲਿਆ ਏ।
ਆਊਗਾ ਕਿ ਨਹੀਂ ਹੁਣ ਇਹ?
ਉਹ ਲਾ ਲਈ।
ਨਹੀਂ ਕਿੱਥੇ ਆਉਣਾ ਯਾਰ।
ਆਟੀ ਬੰਦ ਤੈਨੂੰ ਸੁਣੀ ਕੇ ਕਹਿੰਦੀ
ਕਿੱਧਰ ਨੇ? ਕੋਈ ਵੀ ਨਹੀਂ ਆਇਆ।
ਕਿਆ ਕਹਿੰਦਾ ਹੁਣ, ਆਊਗਾ ਕਿ ਨਹੀਂ ਇਹ?
ਮੋਟੂ ਆਏਗਾ ਨਹੀਂ? ਓ ਮੋਟੂ,
ਮੋਟੂ
भी नहीं जा रहा है, बब्बी भी नहीं जा रहा है।
ਮੋਟੂ ਟਿੰਬੇ, ਮੋਟੂ
ਬੱਬੀ ਨਹੀਂ ਕਿੱਥੇ, ਉਹਦਾ ਮੇਰੇ ਨਾਲ ਆ ਪਿੰਡੇ ਲੱਗਿਆ ਹੋਇਆ ਸੀਗਾ।
वो नहीं जा रहा है आज।
ਅੱਜ ਨਹੀਂ ਗਿਆ।
नहीं, वो तेरे पास आ रहा है।
ਚੱਲ ਦੋ ਦਿਨ ਦੇ ਆਏ।
तू फोन कर ले
ਆ ਜਾਣਾ ਆਪੇ।
फिर, जब तक मैं इसका काम कर दूंगा।
ਕਿਹੜਾ?
हाँ, जिसका तू छट दिया है।
ਮੇਰਾ ਕਰਨਾ ਕਰ ਲਾ, ਮੈਨੂੰ ਉਹ ਚੱਕਰ ਨਹੀਂ।
ਯਾਰ ਤਾਰ ਸਾਈਡ ਕਰ ਦੇ ਦੋ ਨਾ, ਆ ਤਾਰ ਨੂੰ ਸਾਈਡ ਕਰ ਦੇ ਯਾਰ ਕਿਤੇ।
ਆਜੇ ਕਿੱਥੇ ਪਿੱਛੋਂ ਆਉਣਾ ਯਾਰ।
ਮੈਨੂੰ
ਉਹਦਾ ਫਾਟ ਗਿਆ,
ਧੰਮਾ ਹੀ ਕੰਮ ਵਧਾਈ ਜਾਂਦਾ, ਧੰਮਾ ਨਹੀਂ ਹਟਦਾ ਹੈਗਾ। ਡਾਊਨ ਆ ਮੋਟਰਸਾਈਕਲ ਸਾਈਡ ਕਰ। ਆਹ ਆ ਫੱਟੇ ਚੱਕ ਦੇ ਇੱਥੇ ਤੇ ਅੱਜ ਬੇਲ ਹੋਵੇ ਤੁਹਾਡੇ ਕੋਲ। ਮੋਟਰਸਾਈਕਲ ਘੁਮਾ ਕੇ ਇਹਦੇ ਨਾਲ ਇੱਧਰ ਪਰਲੇ ਪਾਸੇ ਲਾ ਦੇ ਇੱਥੇ।
ਬਾਹਰੇ ਲਾ ਜਾਣਾ।
ਤਾਂ ਮੈਂ ਕੰਮ ਵਧਾਉਂਦਾ ਬਾਈ ਤੂੰ।
ਮੈਂ ਕਾਹਨੂੰ ਵਧਾਉਂਦਾ।
ਹਾਂ ਭੈਣ ਨੂੰ ਕਰਦੇ ਦੋ ਤਿੰਨ ਦਿਨ ਦਾ ਕੰਮ ਆ, ਛੇਤੀ ਨਿਬੇੜ ਦੇ ਫਿਰ ਅੱਜ।
ਇਕੱਤੀ ਮਾਰਚ ਨੇ ਉਲਝਾ ਲਏ।
ਇਕੱਤੀ ਮਾਰਚ ਮਨਾਈ ਕੱਲ, ਮੈਂ ਵੀ ਤਾਂ ਹੀ ਨਹੀਂ ਤੰਗ ਕਰਿਆ, ਮੈਨੂੰ ਪਤਾ ਮੈਂ ਕਿਹਾ ਤੁਸੀਂ ਇੱਥੇ ਲੱਗ ਜਾਣਾ ਪੀਣ ਫਿਰ, ਮੈਂ ਵੀ ਤਾਂ ਹੀ ਨਹੀਂ ਜ਼ੋਰ ਪਾਇਆ ਹੈਗਾ।
ਤੂੰ ਕਿੰਨੀ ਪੀਤੀ ਗੱਲ?
ਲੈ ਤੁਸੀਂ ਗਾਲਾਂ ਗੁੱਜਰ ਆ ਗਾਲਾਂ ਕੱਢਣ ਲੱਗ ਗਿਆ ਮੈਨੂੰ ਇੱਥੇ। ਆ ਫੱਟੇ ਚੱਕ ਦੇ, ਫੱਟੇ ਵੀ ਚੱਕ ਦੇ ਇੱਥੇ ਤੇ।
ਗੁੱਜਰ ਕਾਹਦੇ?
ਉਹ ਪਿੱਛੇ ਨੂੰ ਕਰਦੇ, ਪਿੱਛੇ ਨੂੰ ਕਰਦੇ ਹੋ।
ਬਹੁਤ ਉਹ ਮਾਲਾ ਬਹੁਤ ਦਾਰੂ ਪੀਂਦਾ ਸੀ, ਦਾਰੂ ਯਾਰ ਮੇਰਾ ਫੋਨ ਆ ਗਿਆ ਉਧਰ।
ਹਾਂ ਵੈਰੀ ਗੁੱਡ, ਇੱਥੇ ਖੜੇ ਕਰ ਦੇ ਨਾਲ ਸੁੱਕ ਜਾ।
ਗਿਆ ਨਹੀਂ ਪਿੰਡ।
ਆਪਦਾ ਦੇਖੋ ਤੂੰ ਕਰੰਟ ਵਾਲਾ ਕੰਮ ਕਰੇ, ਇੱਕ ਤਾਰ ਕੱਢਤੀ ਬਾਹਰ, ਇੱਕ ਵਿੱਚੇ ਛੱਡੀ ਹੋਈ ਹੈ।
ਕਿਹਨੇ? ਮੈਂ ਥੋੜੀ ਕੱਢੀ।
ਹੁਣ ਪੈਸੇ ਆਏ ਵੇ ਉਹਨੂੰ।
ਚਲ
ਮੈਨੂੰ ਤਾਂ ਪਤਾ ਨਹੀਂ।
ਨਾ ਉਹ ਬਾਈ ਨੂੰ ਪੈਸੇ
ਲਾ ਤੂੰ ਮੇਰੇ ਮਾਰ ਕੇ
ਹੈਂ
ਆਂਦਾ ਚਾਚੇ ਨੂੰ ਮੈਂ ਕਿਹਾ।
ਉਹ ਲਾ ਕਿਸੇ ਦਾ
ਹਾਂ, ਕਿਆ ਕਹਿੰਦਾ ਤਾ?
ਮਾਰ ਲਈ ਮਾਰ ਲਈ
ਉਹ ਕੰਮੇ ਦਾ ਮੁੰਡਾ।
ਆ ਪੈਪ ਇੱਧਰ ਨੂੰ ਕਰ ਦੇ। ਤੈਨੂੰ ਕਹਿੰਦਾ ਗੱਤਾ ਸਾਰਾ ਚੱਕ ਦੇ ਇੱਥੇ ਤੇ ਯਾਰ, ਗੱਤਾ ਉੱਧਰ ਸਿੱਟ ਦੇ ਜਿੰਨਾ ਵੀ ਹੈ।
ਉਹ ਇਹਨਾਂ ਕੋਲ
ਤੂੰ ਵੀ ਨਾ ਯਾਰ ਡਾਊਨ, ਤੈਨੂੰ ਉੱਧਰ ਸਿੱਟ ਸਾਰਾ ਗੱਤਾ ਉਹਦੇ ਪਰ, ਇਹ ਤੇ ਗੱਤਾ ਇੱਕ ਜਗ੍ਹਾ ਕਰ ਦੇ ਸਾਰਾ ਇਕੱਠਾ ਜਿੰਨਾ ਵੀ ਹੈ।
ਹੈਂ।
ਟੋਟਾ ਵੀ ਚੱਕ ਕੇ ਸਿੱਟ ਉੱਧਰ ਯਾਰ ਇਹ।
ਉਹ ਇੱਧਰ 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 ਅੱਗ ਨਹੀਂ ਲਾਉਣੀ। ਗੱਤਾ ਤਾਂ ਇੱਥੇ ਬਾਹਰ ਹੀ ਰੱਖ ਦੇ ਇੱਥੇ। ਇਹਦਾ ਮਾਲ ਵਿਕਣਾ ਆਪਣਾ।
ਤਾਂ ਮੇਰੇ ਵੀ ਗਿਆ ਤੇ ਵੈਸੇ
ਇੱਥੇ ਗੱਤਾ ਇੱਥੇ ਕਰਦੇ ਸਾਰਾ ਇਕੱਠਾ, ਜਿੰਨਾ ਵੀ ਡਾਊਨ ਗੱਤਾ ਜਿੱਥੇ ਵੀ ਪਿਆ ਇੱਥੇ ਇਕੱਠਾ ਕਰਦੇ, ਟੋਟੇ ਵਗੈਰਾ ਸਾਰਾ ਇੱਥੇ ਲੈ ਕੇ ਸਿੱਟ ਅਲਾ ਸੈੱਟ ਇੱਥੇ। ਮੈਨੂੰ ਕਰਦਾ ਫੋਨ।
ਇਹ ਤੁਸੀਂ ਆਇਆ ਕੋ ਲੈਣ ਦਾ ਮੱਕਾ।
ਆ ਵੀ ਚੱਕ ਦੇ ਇੱਥੇ ਦਾ ਗੱਤਾ, ਆ ਫੱਟਾ ਚੱਕ ਦੇ ਇੱਥੇ ਤੇ। ਫੱਟਾ ਨਾ ਹੋਰ ਨੇੜੇ ਕਰਕੇ ਖੜਾ ਲਾ ਇੱਥੇ ਕਰਕੇ ਯਾਰ ਡਾਊਨ।
ਕੰਮੇ ਇਕੱਤੀ ਮਾਰਚ ਕਿੱਕਣਾ ਰਹੀ ਫਿਰ ਸਭ ਤੋਂ ਪਹਿਲਾਂ ਦੱਸ।
ਹਾਂਜੀ, ਵਧੀਆ ਵਧੀਆ ਵਧੀਆ।
ਹਾਂ, ਕਿੰਨਾ ਕਰਿਆ ਇੰਜੋਏ ਫਿਰ?
ਆਏ ਕਿਆ ਕਰਨਾ ਵਾ, ਦੋ ਪੀਏ ਬੈਠੇ ਬੈਠੇ, ਹੋਰ ਕਿਆ
ਚਲੋ ਸਾਲ ਚ ਨਹੀਂ ਇੱਕ ਦਿਨ ਆਉਂਦਾ।
ਬਸ।
ਕਰਨਾ।
ਉਹ ਪਿੱਛੇ ਖੜੀ ਕਰ ਇੱਥੇ, ਪਿੱਛੇ ਪਿੱਛੇ ਅੱਛਾ।
ਇਹ ਕਹਿੰਦਾ ਕੱਲ ਵੀ ਦੋ ਹੀ ਪੀਤੀਆਂ।
ਇਹ ਇਹ- ਇਹਦੇ ਨਾਲ ਦੂਜੇ ਫੱਟੇ ਲਾ।
ਹੈ ਬਾਬੇ, ਕਹਿੰਦਾ ਕੱਲ ਵੀ ਦੋ ਹੀ ਪੀਤੀਆਂ, ਦੋ ਤਾਂ ਅੱਗੇ ਰੋਜ਼ ਹੀ ਪੀ ਜਾਂਦਾ ਇਹ।
ਹਾਂ,
ਨਹੀਂ ਨਹੀਂ,
ਕੱਲ ਦਾ ਕੋਈ ਅਲੱਗ ਤਾਂ ਸੀ।
ਠੀਕ ਦੇ ਖੇਤਾਂ 'ਚ ਹੈਗੇ ਜਾ ਕੇ ਆੜੀਆਂ ਇਹ ਤਾਂ ਲੱਗ ਚਾਹੀਦਾ।
ਚੱਲ ਆ ਗੱਤਾ ਚੱਕਦੇ ਆ ਵੀ ਥੱਲੇ ਤੇ, ਚੱਕ ਜਿੰਨਾ ਵੀ ਸਾਰਾ।
ਫਿਰ ਬੈਠੇ ਦੁਪਹਿਰੇ ਦੁਬਾਰੇ ਵੀ ਤੜਕੇ ਬਾਰਾਂ ਕੁ ਵਜੇ ਫੋਨ ਕਰ ਲਿਆ ਸਰਦਾਰ ਨੇ, ਕਹਿੰਦਾ ਕਿੱਥੇ ਆ?
ਦੁਪਹਿਰੇ ਕਿ ਸੱਤ ਵਜੇ ਚੱਲ ਫਿਰ।
ਲਓ ਜੀ, ਅੱਜ ਦੀ ਆਪਾਂ ਲਾਈਵ ਵੀਡੀਓ ਬੰਦ ਕਰਦੇ ਆਂ। ਇਸੀ ਘਰ ਦਾ ਕੰਮ ਕਰ ਅੱਜ ਬੰਦਾ ਇੱਧਰ ਤੂੰ ਖੜਾ ਦੇਖਣ ਲੱਗ ਗਿਆ ਓਏ। ਬੰਦਾ ਬਣ ਜਾ ਬੰਦਾ। ਇਹਨੂੰ ਨਾ ਅਪ੍ਰੈਲ ਫੂਲ ਦਾ ਬਣਾਤਾ ਇਹਨੂੰ ਨਾ ਆਉਂਦੀ ਸਰ ਪਹਿਲਾਂ ਕਹਿ ਪੂਰੀ ਸਫਾਈ ਕਰਨੀ ਹੈ।
ਅਪ੍ਰੈਲ ਫੂਲ ਬਣਾਤਾ। ਲੱਗਿਆ ਵਾ ਦੇਖ ਚੰਦਰਾ ਸਫਾਈ ਕਰਨ।
ਹਾਂ, ਕੰਮ ਨਹੀਂ ਕਰਦਾ ਜਮਾ ਵੀ ਇਹ।
ਅਪ੍ਰੈਲ ਫੂਲ
ਬੱਸਾਂ ਵੀ ਧੋ ਰਾਜੀ ਹੈਗਾ।
ਬਣਾਤਾ ਅਪ੍ਰੈਲ ਫੂਲ।
ਬਣਾਤਾ, ਮਕਾਂਟੀ ਬਣਾਉਣੀ ਦੇ ਜਾ ਕੇ।
ਅਪ੍ਰੈਲ ਫੂਲ ਬਣਾਇਆ, ਉਨਕੋ ਗੁੱਸਾ ਆਇਆ। ਧੰਨਵਾਦ ਜੀ, ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ। ਹੁਣ ਦੂਜਾ ਬਲੌਗ ਸ਼ੁਰੂ ਕਰਦੇ ਹਾਂ, ਜਾਨ mahal ਵਾਲਾ।